ਆਮ ਲੋਕਾਂ ਤੇ ਮਹਿੰਗਾਈ ਦੀ ਮਾਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਆਮ ਲੋਕਾਂ ਦੀ ਮਹਿੰਗਾਈ ਨੇ ਵਧਾਈ ਚਿੰਤਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਬਜ਼ੀਆਂ ਦੇ ਰੇਟ ਪਹਿਲਾਂ ਹੀ ਵਧਾ ਦਿੱਤੇ ਗਏ ਹਨ ਤੇ ਹੁਣ ਆਮ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਸਰ੍ਹੋਂ ਦਾ ਤੇਲ, ਰਿਫਾਈਨਡ ਤੇਲ ਤੇ ਡਾਲਡਾ ਘਿਓ ਦੀਆਂ ਕੀਮਤਾਂ ਵਿੱਚ ਚਾਲੀ ਤੋਂ ਪੰਜਾਹ ਰੁਪਏ ਵਾਧਾ ਕਰ ਦਿੱਤਾ ਗਿਆ ਹੈ। ਲੋਕਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਵੱਧਦੀ ਮਹਿੰਗਾਈ ਨੂੰ ਨੱਥ ਪਾਈ ਜਾਵੇ ਤੇ ਆਮ ਲੋਕਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਦੀਆਂ ਮੁਸ਼ਕਿਲਾਂ ਦਾ ਹੱਲ ਕੀਤਾ ਜਾਵੇ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਤੇਲ, ਡਾਲਡਾ ਘੀ ਤੇ ਰਿਫਾਈਨਡ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਲੋਕਾਂ ਵੱਲੋਂ ਵਾਰ-ਵਾਰ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਵੱਧਦੀ ਮਹਿੰਗਾਈ ਨੂੰ ਰੋਕਿਆ ਜਾਵੇ ਤੇ ਉਹਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਕੀਤਾ ਜਾਵੇ। ਹੁਣ ਦੇਖਣਯੋਗ ਹੋਵੇਗਾ ਕਿ ਸਰਕਾਰ ਇਸ ਵੱਧਦੀ ਜਾ ਰਹੀ ਮਹਿੰਗਾਈ ਨੂੰ ਰੋਕਣ ਵਿੱਚ ਕਾਮਯਾਬ ਹੁੰਦੀ ਹੈ ਜਾਂ ਨਹੀਂ ਤੇ ਸਰਕਾਰ ਦੀ ਇਸ ਵੱਧਦੀ ਮਹਿੰਗਾਈ ਨੂੰ ਲੈ ਕੇ ਕੀ ਪ੍ਰਤੀਕਿਰਿਆ ਹੋਵੇਗੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਵੱਖ-ਵੱਖ ਚੀਜ਼ਾਂ ਦੀਆਂ ਕੀਮਤਾਂ ਵਿੱਚ ਲਗਾਤਾਰ ਜਿਹੜਾ ਕਿ ਵਾਧਾ ਕੀਤਾ ਜਾ ਰਿਹਾ ਹੈ। ਹੁਣ ਉਸੇ ਦੇ ਨਾਲ ਸਰ੍ਹੋਂ ਦਾ ਤੇਲ, ਰਿਫਾਈਨਡ ਤੇਲ ਤੇ ਡਾਲਡਾ ਘੀ ਦੀਆਂ ਕੀਮਤਾਂ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਸਰ੍ਹੋਂ ਦਾ ਤੇਲ, ਰਿਫਾਈਨਡ ਤੇਲ ਤੇ ਡਾਲਡਾ ਘੀ ਦੀਆਂ ਕੀਮਤਾਂ ਵਿੱਚ ਚਾਲੀ ਤੋਂ ਪੰਜਾਹ ਰੁਪਏ ਵਾਧਾ ਕਰ ਦਿੱਤਾ ਗਿਆ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੁਸ਼ਪਾ ਜੀ, ਕੰਗ ਮਹੱਲੇ 'ਚੋਂ।
ਆਂਟੀ, ਜਿਵੇਂ ਆਂਟੀ ਜੀ ਮਹਿੰਗਾਈ ਵੱਧ ਰਹੀ ਹੈ, ਬਹੁਤ ਵੱਧ ਚੁੱਕੀ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂ, ਬਹੁਤ ਵੱਧ ਰਹੀ ਹੈ।
ਹੂੰ।
ਜੇਬ 'ਚ ਕੋਈ ਪੈਸਾ ਨਹੀਂ ਰਹਿੰਦਾ, ਬੱਚੇ ਪੈਸੇ ਮੰਗਦੇ ਹੈ ਅਤੇ ਸੌਦਿਆਂ ਦਾ ਬਹੁਤ ਔਖਾ, ਸਬਜ਼ੀਆਂ ਇੰਨੀਆਂ ਮਹਿੰਗੀਆਂ ਕਰੀਆਂ ਪਈਆਂ ਸਾਡੇ ਵਾਸਤੇ, ਅਸੀਂ ਕਿੱਥੇ ਜਾਈਏ ਗਰੀਬ ਬੰਦੇ।
ਹੁਣ ਸਬਜ਼ੀ
ਬੱਚੇ ਉਹ ਬਿਮਾਰ ਆ ਸਾਡੇ, ਕੀ ਕਰੀਏ ਅਸੀਂ?
ਸਬਜ਼ੀਆਂ ਤੋਂ ਬਾਅਦ ਹੁਣ ਤੇਲ ਘਿਓ ਦੇ ਵੀ ਰੇਟ ਵੱਧ ਚੁੱਕੇ ਨੇ।
ਘਿਓ ਦੇ, ਤੇਲ ਦੇ, ਸਭ ਕਾਸੇ ਦੇ ਵਧੇ ਵੇ, ਸਾਬਣਾਂ ਦੇ ਵਧੇ ਵੇ ਆ, ਸਰਫਾਂ ਦੇ ਵਧੇ ਵੇ। ਹੁਣ ਦੱਸ ਕਿੱਥੇ ਨੂੰ ਜਾਈਏ? ਮਹਿੰਗਾਈ ਇੰਨੀ ਕਰੀ ਪਈ ਸਾਡੇ ਵਾਸਤੇ।
ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਅਸੀਂ ਲੋਕਾਂ,
ਸਰਕਾਰਾਂ ਸਾਨੂੰ ਕਹਿੰਦੇ ਵੀ ਪੈਸੇ ਵਧਾਵਾਂਗੇ, ਉਹ ਨਹੀਂ ਵਧੇ ਸਾਡੇ ਤਾਂ। ਅਸੀਂ ਕੀ ਕਰੀਏ ਗਰੀਬ ਬੰਦਾ? ਸਾਨੂੰ ਕੋਈ ਸਰਕਾਰ 'ਤੇ ਕੋਈ ਫਾਇਦਾ ਨਹੀਂ ਹੈਗਾ ਸਾਨੂੰ।
ਪਰ ਆਮ ਜੋ ਜਨਤਾ ਵੱਲ ਸਰਕਾਰ ਨਹੀਂ ਦੇਖੂਗੀ ਤਾਂ ਹੋਰ ਕੌਣ ਦੇਖੂ?
ਮੈਂ ਇਹ ਤਾਂ ਫਿਰ ਹੁਣ ਸਰਕਾਰ ਹੀ ਦੇਖੂਗੀ, ਕੀ ਦੇਖੂਗਾ ਕੌਣ ਹੋਰ? ਹੁਣ ਬੱਚੇ ਥੋੜ੍ਹੀ ਦੇਖਣਗੇ, ਸਰਕਾਰ ਦੇਖੇ ਸਾਨੂੰ। ਅਸੀਂ ਟੁੱਟੇ ਹੋਏ ਮਕਾਨਾਂ 'ਚ ਬੈਠੇ ਹਾਂ, ਸਾਨੂੰ ਫਿਰ ਵੀ ਔਖਾ ਹੈ। ਕਿੱਥੋਂ ਲਿਆਈਏ ਗਰੀਬ ਖ ਬੰਦਾ? ਇੰਨਾ ਖਰਚਾ ਸਾਨੂੰ ਵਧਾਇਆ ਪਿਆ ਉਹਨਾਂ ਨੇ। ਹੁਣ ਦੱਸੋ ਕੀ ਕਰੀਏ ਅਸੀਂ?
ਕੀ ਨਾਮ ਹੈ ਤੁਹਾਡਾ ਜੀ?
ਨੇਹਾ ਬਟਲਾ।
ਨਹੀਂ, ਜਿਵੇਂ ਕਿ ਮਹਿੰਗਾਈ ਵੱਧ ਰਹੀ ਹੈ ਇਸ ਵਕਤ, ਪਹਿਲਾਂ ਸਬਜ਼ੀਆਂ ਦੇ ਰੇਟ, ਹੁਣ ਤੇਲ ਘਿਓ ਦੇ ਰੇਟ ਨੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਪਹਿਲਾਂ ਸਬਜ਼ੀਆਂ ਦੇ ਰੇਟ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਹੈ ਨਾ, ਇੱਕੋ ਦਮ ਰੇਟ ਉੱਪਰ ਹੋ ਗਏ। ਹੁਣ ਤੇਲ ਦੇ ਰੇਟ ਇੱਕ ਹਫ਼ਤੇ ਦੇ ਅੰਦਰ ਅੰਦਰ ਪੰਜਾਹ ਰੁਪਏ ਵੱਧ ਗਿਆ, ਜਿਹਦੇ ਕਰਕੇ ਆਮ ਆਦਮੀ ਦੀ ਜੇਬ 'ਤੇ ਬਹੁਤ ਫਰਕ ਪੈ ਰਿਹਾ। ਹੋਰ ਵੀ ਖਰਚੇ ਹੁੰਦੇ ਆ ਘਰਾਂ ਦੇ, ਇਕੱਲੇ ਇਹੀ ਚੀਜ਼ਾਂ ਨਹੀਂ ਹੁੰਦੀਆਂ। ਇਸ ਕਰਕੇ ਅਸੀਂ ਸਰਕਾਰ ਤੋਂ ਬੇਨਤੀ ਕਰਦੇ ਕਿ ਇਹਦੇ ਰੇਟ ਘੱਟ ਕਰਨ ਦੀ ਕੋਸ਼ਿਸ਼ ਕਰੋ।
ਜਿਵੇਂ ਕਿ ਜਿਹੜੇ ਜਿਹੜੀ ਚੀਜ਼ਾਂ ਰੇਟ ਵਧੇ ਨੇ, ਅੱਗੇ ਤਿਉਹਾਰ ਆ ਰਹੇ, ਫੈਸਟੀਵਲ ਆ ਰਹੇ, ਇਹ ਜ਼ਰੂਰਤ ਮੇਨ ਚੀਜ਼ਾਂ ਹੁੰਦੀਆਂ ਕਿਚਨ ਦੀਆਂ, ਅਤੇ ਤੁਸੀਂ ਇੱਕ ਲੇਡੀ ਹੋ, ਤੁਹਾਨੂੰ ਵੱਧ ਪਤਾ ਹੈਗਾ।
ਹਾਂਜੀ ਹਾਂਜੀ। ਸਰ, ਜੇ ਇਹ ਚੀਜ਼ਾਂ ਮਹਿੰਗੀ ਹੋਏਗੀ ਤਾਂ ਫਿਰ ਨਕਲੀ ਬਣਨੀ ਸ਼ੁਰੂ ਹੋ ਜਾਏਗੀ, ਮਿਲਾਵਟ ਹੋਣੀ ਸ਼ੁਰੂ ਹੋ ਜਾਏਗੀ, ਉਹਦੇ ਕਰਕੇ ਬਿਮਾਰੀਆਂ ਵਧਣੀਆਂ। ਅੱਗੇ ਅੱਗੇ ਹਰ ਚੀਜ਼ ਲਈ ਪ੍ਰੋਬਲਮ ਹੈ। ਇਸ ਕਰਕੇ ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਰੇਟ ਵੀ ਜੈਨੂਅਨ ਰੱਖੇ ਕਿ ਆਮ ਬੰਦੇ ਦੇ ਪੋਕਿਟ 'ਚ ਫਰਕ ਨਾ ਪਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਿਰਨ ਵਸ਼ਿਸ਼ਟ।
ਮਹਿੰਗਾਈ 'ਤੇ ਕੀ ਕਹਿਣਾ ਚਾਹੁੰਦੇ ਹੋ, ਜਦ ਮਹਿੰਗਾਈ ਸਭ ਵੱਧ ਰਹੀ ਹੈ?
ਮਹਿੰਗਾਈ ਇਸ ਟਾਈਮ ਜੋ ਵੱਧ ਰਹੀ ਹੈ, ਉਹਦਾ ਬਹੁਤ ਅਸਰ ਹੋ ਰਿਹਾ ਬੱਚਿਆਂ ਦੀ ਜੇਬ 'ਤੇ, ਕਿ ਦੇਖੋ ਬੱਚਿਆਂ ਨੇ ਕਿੰਨਾ ਕੁਛ ਕਰਨਾ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਵੀ ਹੈ, ਘਰ ਦਾ ਵੀ ਦੇਖਣਾ, ਉਹਨਾਂ ਨੂੰ ਹੋਰ ਵੀ ਬਹੁਤ ਖਰਚੇ ਹੈ। ਹੁਣ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਵੇਂ ਅੱਗੋਂ ਫੈਸਟੀਵਲ ਆ ਰਹੇ ਨੇ, ਉਹਦੇ ਕਰਕੇ ਆਪਣੇ ਹਰ ਇੱਕ ਮੇਨ ਦੇਖਿਆ ਜਾਵੇ ਛੋਟੇ ਬੰਦੇ 'ਤੇ ਜ਼ਿਆਦਾ।
ਜਿਵੇਂ ਕਿ ਪਹਿਲਾਂ ਸਬਜ਼ੀਆਂ ਦੇ ਰੇਟ ਸੀ, ਹੁਣ ਤੇਲ ਘਿਓ ਦੇ ਰੇਟ 'ਤੇ ਆ ਚੁੱਕੇ।
ਹਾਂਜੀ। ਸਬਜ਼ੀ, ਹਾਂਜੀ, ਤੇਲ ਦੇ ਰੇਟ ਵੀ ਬਹੁਤ ਜ਼ਿਆਦਾ ਵੱਧ ਗਏ, ਘਿਓ ਦੇ, ਹੋਰ ਸਬਜ਼ੀਆਂ ਦੇ, ਹਰ ਇੱਕ ਚੀਜ਼ ਦਾ ਰੇਟ ਅੱਪ ਹੋ ਰਿਹਾ। ਬਸ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਥੋੜ੍ਹਾ ਇਸ ਚੀਜ਼ ਨੂੰ ਦੇਖਿਆ ਜਾਵੇ। ਸਾਨੂੰ ਇੱਕ ਨਹੀਂ, ਜੇਬ 'ਤੇ ਬੱਚਿਆਂ ਦੇ ਬਹੁਤ ਜ਼ਿਆਦਾ ਅਸਰ ਪੈਂਦਾ, ਕੋਈ ਵੀ ਚੀਜ਼ ਆ ਉਹਦੇ ਉੱਤੇ ਕਾਫੀ ਅਸਰ ਪੈਂਦਾ। ਮਹਿੰਗਾਈ ਨੂੰ ਥੋੜ੍ਹਾ ਜਿਹਾ ਸਰਕਾਰ ਇਸ ਚੀਜ਼ ਵੱਲ ਧਿਆਨ ਦੇਵੇ।